ਨਿਊਜ਼ ਇੰਡੀਆ ਪ੍ਰਿਤਪਾਲ ਦੇ ਨਾਲ ਜੁੜਿਆ ਜ਼ਿਲ੍ਹਾ ਫਿਰੋਜ਼ਪੁਰ ਤੋਂ। ਫਾਜ਼ਿਲਕਾ ਤੋਂ ਬੱਸ ਆ ਰਹੀ ਸੀ, ਇਹਨਾਂ ਇਸ ਗੱਡੀ ਨੂੰ ਟੱਕਰ ਦਿੱਤੀ ਆ। ਦੇਖ ਲਓ, ਸਾਹਮਣੇ ਦਿਖਾਉਂਦਾ ਤੁਹਾਨੂੰ ਸਾਰੇ। ਲੈ ਬੱਚੇ ਸੀ, ਬਾਲ ਬਾਲ ਬੱਚੇ ਨੇ। ਆਹ ਦੇਖੋ ਕਿੰਨੀ ਭਿਆਨਕ ਅ, ਟੱਕਰ ਲਾਈ ਇਹਨਾਂ। ਬੱਸ ਵਾਲੇ ਬੱਸ ਛੱਡ ਕੇ ਭੱਜ ਗਏ ਨੇ ਤੇ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ। ਉਹ ਸਾਹਮਣੇ ਪਿੱਛੋਂ ਗੱਡੀ ਧੱਕਣ ਲੱਗੇ ਨੇ ਤੇ ਇੱਥੋਂ ਤੱਕ ਲੈ ਆਏ ਨੇ। ਤੇ ਆਪਾਂ ਜਿਹੜੇ ਗੱਡੀ ਚਲਾਉਂਦੇ ਸੀ ਅੰਕਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਕਿੱਥੋਂ ਤੁਸੀਂ ਆਉਂਦੇ ਸੀ?
ਅਸੀਂ ਆ ਰਹੇ ਸੀ ਗੁਰੂ ਸਾਹਿਬ ਤੋਂ।
ਹਾਂਜੀ, ਗੁਰੂ ਹਰਸਹਾਏ ਤੋਂ ਜੀ।
ਅਸੀਂ ਸ਼ੇਰ ਖਾਂ ਜਾਣਾ ਸੀ ਭੋਗ ਤੇ, ਮਰਗ ਦੇ ਭੋਗ ਤੇ।
ਹਾਂਜੀ।
ਤੇ ਅਸੀਂ ਆ ਰਹੇ ਸੀ, ਉਹ ਸਾਨੂੰ ਉੱਥੋਂ ਖੰਭੇ ਤੋਂ ਚੱਕਿਆ। ਮੇਰੇ ਨਾਲ ਬੱਚੇ ਵੀ ਆ, ਸਾਰਾ ਪਰਿਵਾਰ ਮੇਰੇ ਨਾਲ।
ਆਹ ਦੇਖ ਲਓ, ਬੱਚੇ ਵੀ ਨਾਲ ਸੀ, ਫੈਮਿਲੀ ਨਾਲ ਸੀ, ਉਹਨਾਂ ਭੋਰਾ ਤਰਸ ਨਹੀਂ ਕੀਤਾ। ਡਰਾਈਵਰਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ। ਤੁਹਾਡੇ ਨਾਲ ਜੁੜਿਆ ਪ੍ਰੀਤਪਾਲ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਮੱਲਾਂ ਵਾਲਾ ਖਾਸ।
ਸਾਨੂੰ ਤਾਂ ਮਹਾਰਾਜ ਬਚਾ ਗਿਆ, ਇਹਨੇ ਕਸਰ ਨਹੀਂ ਛੱਡੀ। ਸਾਨੂੰ ਤਾਂ ਉੱਥੋਂ ਲਿਆ ਕੋਈ ਤਸੀਰ ਬ੍ਰੇਕ ਹੀ ਨਹੀਂ ਲਾਈ ਇਹਨੇ ਇਹਨਾਂ।
ਭੋਰਾ ਤਰਸ ਨਹੀਂ ਕੀਤਾ ਬੱਸ ਵਾਲੇ ਨੇ ਤੇ ਬੱਸ ਵਾਲੇ ਤੇ ਪੂਰੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਜਿਹੜੇ ਹੋਰ ਵੀ ਡਰਾਈਵਰ ਨੇ ਉਹਨਾਂ ਨੂੰ ਵੀ ਸਬਕ ਦਿੱਤਾ ਜਾਵੇ। ਆਹ ਦੇਖੋ, ਛੋਟੇ ਛੋਟੇ ਬੱਚੇ ਸੀ, ਪਰਮਾਤਮਾ ਨੇ ਇਹਨਾਂ ਨੂੰ ਬਚਾ ਲਿਆ, ਭੈਣਾਂ ਨਾਲ ਸੀ। ਤੁਸੀਂ ਦੇਖ ਰਹੇ ਹੋ ਫਾਸਟ ਨਿਊਜ਼ ਇੰਡੀਆ, ਜੁੜਿਓ ਪ੍ਰੀਤਪਾਲ ਸਿੰਘ ਨਾਲ।